ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਂਦਿਆਂ ਹੋਇਆਂ ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਗਿਆਨੀ ਸੁਰਿੰਦਰ ਸਿੰਘ ਜੀ, ਗ੍ਰੰਥੀ ਸਿੰਘ ਨੂਰਮਹਿਲ ਤੋਂ, ਅਤੇ ਉਹਨਾਂ ਤੋਂ ਬਾਅਦ ਗਿਆਨੀ ਹਰਪਾਲ ਸਿੰਘ ਜੀ ਔਜਲੇ ਤੋਂ, ਉਹਨਾਂ ਨੇ ਆਪ ਸਰਬੱਤ ਸੰਗਤਾਂ ਦੇ ਨਾਲ ਵਿਚਾਰਾਂ ਕੀਤੀਆਂ ਨੇ। ਹੁਣ ਦਾਸ ਨੂੰ ਕੁਝ ਸਮਾਂ ਆਪ ਜੀ ਦੇ ਨਾਲ ਵਿਚਾਰਾਂ ਕਰਨ ਦਾ ਮਿਲਿਆ ਹੈ। ਗ੍ਰੰਥੀ ਸਿੰਘ ਭਾਈ ਜਗਵੀਰ ਸਿੰਘ ਜੀ, ਗਿਆਨੀ ਜਗਵੀਰ ਸਿੰਘ ਜੀ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਰਹਿਤ ਮਰਿਆਦਾ ਬਾਰੇ ਆਪ ਜੀ ਦੇ ਨਾਲ ਵਿਚਾਰ ਕਰਨੀ ਹੈ। ਜਦੋਂ ਆਪਾਂ ਰਹਿਤ ਮਰਿਆਦਾ ਦੇਖਦੇ ਹਾਂ ਨਾ, ਉਸ ਦੇ ਵਿੱਚ ਇੱਕ ਪਹਿਲਾ ਬੰਦ ਹੈ ਜਿਹਨੂੰ ਕਿਹਾ ਗਿਆ ਸਿੱਖ ਦੀ ਤਾਰੀਫ ਜਾਂ ਸਿੱਖ ਦੀ ਪਰਿਭਾਸ਼ਾ, ਕਿ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ ਹੈ। ਉਹਦੇ ਬਾਰੇ ਇੱਕ ਪੈਰਾ ਬਣਿਆ ਹੋਇਆ ਹੈ, ਉਹਦੇ ਵਿੱਚ ਲਿਖਿਆ ਹੋਇਆ ਕਿ ਸਿੱਖ ਕਿਹੋ ਜਿਹਾ ਹੋਣਾ ਚਾਹੀਦਾ ਹੈ। ਉਹਦੀ ਜਿਹੜੀ ਪਹਿਲੀ ਲਾਈਨ ਹੈ, ਉਹਦੇ ਵਿੱਚ ਲਿਖਿਆ ਹੈ, ਜੋ ਇਸਤਰੀ ਜਾਂ ਪੁਰਸ਼ ਇੱਕ ਅਕਾਲ ਪੁਰਖ, 10 ਗੁਰੂ ਸਾਹਿਬਾਨ ਅਤੇ ਗੁਰੂ ਗ੍ਰੰਥ ਸਾਹਿਬ ਜੀ ਅਤੇ ਦਸ਼ਮੇਸ਼ ਦੇ ਅੰਮ੍ਰਿਤ ਤੇ ਨਿਸ਼ਚਾ ਰੱਖਦਾ ਹੈ ਤੇ ਕਿਸੇ ਹੋਰ ਧਰਮ ਨੂੰ ਨਹੀਂ ਮੰਨਦਾ, ਉਹ ਸਿੱਖ ਹੈ। ਇਹ ਸਿੱਖ ਦੀ ਪਰਿਭਾਸ਼ਾ ਉਹਦੇ ਵਿੱਚ ਲਿਖੀ ਹੋਈ ਹੈ ਕਿ ਜਿਹੜਾ ਸਿੱਖ ਇੱਕ ਅਕਾਲ ਪੁਰਖ ਨੂੰ ਮੰਨਦਾ ਹੈ, ਕਿਸੇ ਹੋਰ ਅੱਗੇ ਸੀਸ ਨਹੀਂ ਝੁਕਾਉਂਦਾ, ਉਸ ਪਰਮਾਤਮਾ ਤੋਂ ਬਿਨਾਂ, ਉਸ ਅਕਾਲ ਪੁਰਖ ਤੋਂ ਬਿਨਾਂ, ਤੇ 10 ਗੁਰੂ ਸਾਹਿਬਾਨ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਅਤੇ ਦਸ਼ਮੇਸ਼ ਦੇ ਅੰਮ੍ਰਿਤ ਤੇ ਨਿਸ਼ਚਾ ਰੱਖਦਾ ਹੈ ਤੇ ਕਿਸੇ ਹੋਰ ਧਰਮ ਨੂੰ ਨਹੀਂ ਮੰਨਦਾ, ਉਹ ਸਿੱਖ ਹੈ। ਪਰ ਆਪਾਂ ਸਿੱਖ ਹੋਣ ਦੇ ਬਾਵਜੂਦ ਵੀ ਜਿਹੜੇ ਆਪਾਂ ਆਪਣੇ ਖੇਤਾਂ ਦੇ ਵਿੱਚ ਬਣਾਏ ਹੋਏ ਆ, ਜਗ੍ਹਾ ਬਣਾਈਆਂ ਹੋਈਆਂ ਨੇ, ਆਪਾਂ ਨੂੰ ਇਹ ਵੀ ਚੱਜ ਨਾਲ ਨਹੀਂ ਪਤਾ ਹੁੰਦਾ ਕਿ ਉਹ ਕਿਹਦੀ ਜਗ੍ਹਾ ਹੈ। ਆਪਾਂ ਇਹ ਕਹਿੰਦੇ ਨੇ ਕਿ ਸਾਡੇ ਪਰਿਵਾਰ ਦੇ ਵੱਡੇ ਸੀ, ਬਜ਼ੁਰਗ ਸੀ, ਉਹਨਾਂ ਦੀ ਜਗ੍ਹਾ ਹੈ। ਪਰ ਆਪਾਂ ਨਿਤਨੇਮ ਕਰਦੇ ਹਾਂ, ਨਿਤਨੇਮ ਦੇ ਵਿੱਚ ਜਿਹੜੇ ਸਿੰਘ ਨਿਤਨੇਮ ਕਰਦੇ ਹੋਣਗੇ ਰੋਜ਼, ਮੈਨੂੰ ਇਹ ਗੱਲ ਮੈਂ ਤਾਂ ਕਹੀ ਕਿ ਰੋਜ਼ ਕਰਦੇ ਹੋਣਗੇ, ਇਹ ਗੱਲ ਮੈਂ ਤਾਂ ਕਹੀ ਹੈ ਕਿ ਬਹੁਤ ਘੱਟ ਹੈ ਜਿਹੜੇ ਨਿਤਨੇਮ ਦੇ ਨਾਲ ਜੁੜੇ ਹੋਏ। ਮੈਂ ਤਾਂ ਕਰਕੇ ਇਹ ਗੱਲ ਕਹੀ ਕਿ ਜਿਹੜੇ ਕਰਦੇ ਹੋਣਗੇ, ਉਹ ਗੁਰੂ ਸਾਹਿਬ ਜੀ ਦਾ ਜਿਹੜੇ ਸਵਈਏ ਹਨ, ਉਹਨਾਂ ਦੇ ਵਿੱਚ ਜਦੋਂ ਉਹਨਾਂ ਨੂੰ ਆਪਾਂ ਵਾਚੀਏ ਨਾ, ਜਦੋਂ ਪੜ੍ਹੀਏ ਤੇ ਉਹਨਾਂ ਨੂੰ ਵਾਚੀਏ, ਉਹਨਾਂ ਦੀ ਵਿਚਾਰ ਕਰੀਏ, ਉਹਦੇ ਵਿੱਚ ਗੁਰੂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਕੀ ਸਮਝਾਉਂਦੇ ਨੇ? ਕੋ ਬੁਤਾਨ ਕੋ ਪੂਜਤ ਹੈ ਪਛ, ਕਹਿੰਦੇ ਕਿ ਜਿਹੜੇ ਬੁੱਤਾਂ ਨੂੰ ਪੂਜਦੇ ਨਾ, ਉਹਨਾਂ ਦੇ ਵਿੱਚ ਪਸ਼ੂਆਂ ਦੇ ਵਿੱਚ ਕੋਈ ਫਰਕ ਨਹੀਂ। ਕੋ ਬੁਤਾਨ ਕੋ ਪੂਜਤ ਹੈ ਪਛ, ਕੋ ਮਰਤਾਨ ਕੋ ਪੂਜਨ ਧਾਇਓ, ਤੇ ਕਈ ਮਰਿਆਂ ਨੂੰ ਪੂਜੀ ਜਾਂਦੇ ਆ।
ਕਈ ਬੁੱਤਾਂ ਨੂੰ ਪੂਜੀ ਜਾਂਦੇ ਆ ਤੇ ਕਈ ਮਰਿਆਂ ਨੂੰ ਪੂਜੀ ਜਾਂਦੇ ਆ। ਕੋ ਬੁਤਾਨ ਕੋ ਪੂਜਤ ਹੈ ਪਛ, ਕੋ ਮਰਤਾਨ ਕੋ ਪੂਜਨ ਧਾਇਓ, ਕੂੜ ਕਿਰਿਆ ਉਰਜਿਓ ਸਭ ਹੀ ਜਗ। ਇਹ ਸਾਰੇ ਨਾ ਕੂੜ ਕਿਰਿਆ ਦੇ ਵਿੱਚ ਉਲਝੇ ਹੋਏ ਨੇ ਸਾਰੇ ਲੋਕ, ਜਿਹੜੇ ਬੁੱਤਾਂ ਨੂੰ ਤੇ ਮਰਿਆਂ ਨੂੰ ਪੂਜੀ ਜਾਂਦੇ ਆ। ਕੋ ਬੁਤਾਨ ਕੋ ਪੂਜਤ ਹੈ ਪਛ, ਕੋ ਮਰਤਾਨ ਕੋ ਪੂਜਨ ਧਾਇਓ, ਕੂੜ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਉਸ ਪਰਮਾਤਮਾ ਦਾ ਕਿਸੇ ਨੇ ਭੇਦ ਪਾਇਆ ਹੀ ਨਹੀਂ। ਇਹ ਹਰ ਰੋਜ਼ ਗ੍ਰੰਥੀ ਸਿੰਘ ਵੀ ਗੁਰਦੁਆਰਾ ਸਾਹਿਬ ਤੋਂ ਹਰ ਰੋਜ਼ ਇਹ ਵਾਲਾ ਨਿਤਨੇਮ ਕਰਦੇ ਆ, ਪਰ ਆਪਾਂ ਕਦੀ ਇਸ ਪੰਕਤੀਆਂ ਦੇ ਅਰਥ ਨਹੀਂ ਸੁਣੇ, ਕਦੀ ਆਪਾਂ ਇਹਨਾਂ ਅਰਥਾਂ ਦੇ ਨਾਲ ਵਿਚਾਰ ਨਹੀਂ ਕੀਤੀ ਕਿ ਗੁਰੂ ਸਾਹਿਬ ਜੀ ਸਾਨੂੰ ਹਰ ਰੋਜ਼ ਕੀ ਸਾਨੂੰ ਸਮਝਾ ਰਹੇ ਨੇ। ਪਰ ਆਪਾਂ ਅੱਜ ਵੀ ਉਹਨਾਂ ਜਿਹੜੀਆਂ ਮੜੀਆਂ ਦੇ ਉੱਪਰ ਜਾ ਕੇ ਤੇ ਆਪਾਂ ਜਾ ਕੇ ਸੀਸ ਝੁਕਾਉਂਦੇ ਆ, ਪਰ ਰਹਿਤ ਮਰਿਆਦਾ ਦੇ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਮੜੀਆਂ ਦੇ ਉੱਪਰ ਸਿੱਖ ਜਿਹੜਾ ਹੈ ਨਾ ਸਿੱਖ, ਉਹਨੇ ਮੜੀਆਂ ਨੂੰ ਨਹੀਂ ਪੂਜਣਾ, ਗੁਰੂ ਗ੍ਰੰਥ ਸਾਹਿਬ ਜੀ ਤੋਂ ਸਿਵਾ ਮੜੀਆਂ ਤੋਂ ਨਹੀਂ ਪੂਜਣਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜਾ ਉਹਦੇ ਅੱਗੇ ਸੀਸ ਝੁਕਾਉਣਾ ਹੈ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿਹੜਾ ਹੁਕਮ ਹੁੰਦਾ ਹੈ ਨਾ, ਹੁਕਮ, ਆਰਡਰ ਹੁੰਦਾ ਹੈ ਜਿਹੜਾ, ਉਹ ਬਦਲਿਆ ਨਹੀਂ ਜਾ ਸਕਦਾ। ਇਹ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਕੀਤਾ ਹੈ। ਇੱਕ ਹੁੰਦੀ ਹੈ ਜਿਹੜੀ ਗ੍ਰੰਥੀ ਸਿੰਘ ਜੀ ਬੇਨਤੀ ਕਰਦੇ ਨੇ ਜਾਂ ਅਸੀਂ ਆਪ ਸਭ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਅੰਮ੍ਰਿਤ ਦੀ ਦਾਤ ਛਕ ਲਓ। ਬੇਨਤੀ ਨੂੰ ਮੰਨਣਾ ਜਿਹੜਾ ਹੈ ਨਾ, ਉਹ ਆਪਣੀ ਮਰਜ਼ੀ ਹੁੰਦੀ ਹੈ ਕਿ ਬੇਨਤੀ ਮੰਨਣਾ ਹੈ ਕਿ ਨਹੀਂ ਮੰਨਣਾ, ਪਰ ਜਿਹੜਾ ਹੁਕਮ ਹੁੰਦਾ ਹੈ ਨਾ, ਉਹਨੂੰ ਬਦਲਿਆ ਨਹੀਂ ਜਾ ਸਕਦਾ, ਉਹਨੂੰ ਮੰਨਣਾ ਹੀ ਪੈਂਦਾ ਹੈ। ਜਿਹੜਾ ਆਰਡਰ ਹੁੰਦਾ ਹੈ ਉਹਨੂੰ ਮੰਨਣਾ ਹੀ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਹੁਕਮ ਕੀਤਾ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਿੱਛੇ ਜਿਹੇ ਜਦੋਂ ਲਾਕਡਾਊਨ ਲੱਗਾ ਸੀ ਨਾ, ਉਦੋਂ ਜਿਹੜੀ ਸੈਂਟਰ ਸਰਕਾਰ ਸੀ ਉਹਨੇ ਇੱਕ ਹੁਕਮ ਕਰ ਦਿੱਤਾ ਸੀ ਕਿ ਕੋਈ ਵੀ ਆਪਣੇ ਘਰ ਦੇ ਵਿੱਚੋਂ ਬਾਹਰ ਨਹੀਂ ਨਿਕਲੇਗਾ। ਉਹ ਕੀਤਾ ਸੀ, ਆਰਡਰ ਕੀਤਾ ਸੀ। ਤੇ ਜਿਹੜਾ ਵੀ ਕਿਤੇ ਨਿਕਲ ਜਾਂਦਾ ਸੀ ਨਾ ਬਾਹਰ, ਤੇ ਪੁਲਿਸ ਉਹਨੂੰ ਡਾਂਗਾਂ ਮਾਰ ਕੇ ਭਜਾਉਂਦੀ ਸੀ ਕਿ ਚੱਲ ਘਰ। ਇਹ ਸੀ ਉਹ ਸੈਂਟਰ ਸਰਕਾਰ ਦਾ ਹੁਕਮ ਮਨਾਉਣ ਵਾਸਤੇ ਉਹਨੇ ਆਪਣੀ ਪੁਲਿਸ ਨੂੰ ਜਿਹੜਾ ਸੀ ਕਿਹਾ ਹੋਇਆ ਸੀ ਕਿ ਜਿਹੜਾ ਹੁਕਮ ਹੈ ਨਾ, ਉਹਨੂੰ ਜਿਹੜਾ ਇਹ ਬਦਲਿਆ ਨਹੀਂ ਜਾ ਸਕਦਾ, ਹੁਕਮ ਮੰਨਣਾ ਹੀ ਪੈਂਦਾ ਹੈ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਹੁਕਮ ਕੀਤਾ ਹੈ। ਕੀ ਹੁਕਮ ਕੀਤਾ ਹੈ? ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਕਮ ਨੂੰ ਕਦੇ ਵੀ ਬਦਲਿਆ ਨਹੀਂ ਜਾ ਸਕਦਾ। ਸੋ ਆਪਾਂ ਵਿਚਾਰ ਕਰੀਏ, ਗ੍ਰੰਥੀ ਸਿੰਘ ਜੀ ਦੇ ਨਾਲ ਵਿਚਾਰ ਕਰੀਏ ਕਿ ਕਿਉਂਕਿ ਜਿਹੜੇ ਗ੍ਰੰਥੀ ਸਿੰਘ ਦੀਆਂ ਪਰੇਸ਼ਾਨੀਆਂ ਹੈ ਨਾ, ਉਹਨੂੰ ਵੀ ਆਪਾਂ ਪੁੱਛਿਆ ਕਰੀਏ ਕਿ ਤੈਨੂੰ ਕਿਹੜੀ ਪਰੇਸ਼ਾਨੀ ਹੈ, ਕਿਉਂਕਿ ਆਪਾਂ ਕੋਈ ਵੀ ਕਾਰਜ ਕਰਦੇ ਹਾਂ, ਆਪਾਂ ਕਿੱਥੇ ਆਉਂਦੇ ਹਾਂ? ਗੁਰੂ ਘਰ ਆਉਂਦੇ ਹਾਂ ਤੇ ਗ੍ਰੰਥੀ ਸਿੰਘ ਸਾਡੀ ਅਰਦਾਸ ਕਰਦਾ ਹੈ। ਗ੍ਰੰਥੀ ਸਿੰਘ ਜੀ ਅਰਦਾਸ ਕਰਦੇ ਆ ਤੇ ਜਦੋਂ ਪੂਰੀ ਹੋ ਜਾਂਦੀ ਹੈ ਨਾ, ਫਿਰ ਉਹ ਆਪਾਂ ਗ੍ਰੰਥੀ ਸਿੰਘ ਨੂੰ ਭੁੱਲ ਜਾਂਦੇ ਹਾਂ ਜਿਹਨੇ ਸਾਡੀ ਅਰਦਾਸ ਕੀਤੀ ਹੁੰਦੀ ਹੈ।
ਆਪਾਂ ਬਾਹਰ ਜਾਣਾ ਹੋਵੇ, ਆਪਣੇ ਬੱਚਿਆਂ ਨੇ ਬਾਹਰ ਜਾਣਾ ਹੋਵੇ ਤੇ ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾਉਂਦੇ, ਤੇ ਜਦੋਂ ਬੱਚੇ ਚਲੇ ਜਾਂਦੇ ਆ ਬਾਹਰ ਤੇ ਆਪਾਂ ਕਦੀ ਸ਼ੁਕਰਾਨੇ ਦੀ ਅਰਦਾਸ ਵੀ ਆਪਾਂ ਆਣੇ ਤੇ ਕਰਵਾਉਂਦੇ, ਪਰ ਆਪਾਂ ਗ੍ਰੰਥੀ ਸਿੰਘ ਨੂੰ ਭੁੱਲ ਜਾਂਦੇ ਹਾਂ। ਗ੍ਰੰਥੀ ਸਿੰਘ ਦੀਆਂ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਨਾ, ਉਹਨੂੰ ਭੁੱਲ ਜਾਂਦੇ ਹਾਂ, ਕਿਉਂਕਿ ਜਿਵੇਂ ਆਪਾਂ ਨੂੰ ਜ਼ਰੂਰਤ ਹੈ ਨਾ, ਆਪਾਂ ਨੂੰ ਘਰ ਚਲਾਉਣ ਵਾਸਤੇ ਹਰ ਚੀਜ਼ ਦੀ ਜ਼ਰੂਰਤ ਹੈ, ਇੱਦਾਂ ਗ੍ਰੰਥੀ ਸਿੰਘ ਨੂੰ ਵੀ ਹਰ ਚੀਜ਼ ਦੀ ਜ਼ਰੂਰਤ ਹੈ। ਗ੍ਰੰਥੀ ਸਿੰਘ ਨੂੰ ਵੀ ਲੋੜਾਂ ਜਿਹੜੀਆਂ ਵਾ ਗ੍ਰੰਥੀ ਸਿੰਘ ਦੀਆਂ ਵੀ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਪਰ ਆਪਾਂ ਕਿੰਨੀ ਕੁ ਤਨਖਾਹ ਦਿੰਦੇ ਹਾਂ ਕਿਤੇ? ਮੈਂ ਗ੍ਰੰਥੀ ਸਿੰਘਾਂ ਦੀ ਗੱਲ ਕਰਾਂ ਤੇ ਆਪਾਂ ਉਹਨਾਂ ਵਾਸਤੇ ਨਾ, ਉਹਨਾਂ ਦੇ ਕੋਲ ਜੇ ਕਿਤੇ ਤਨਖਾਹ ਤੋਂ ਇਲਾਵਾ ਉਹ ਆਪਣਾ ਹੋਰ ਕੋਈ ਕਾਰਜ ਕਰਦੇ ਹਨ ਤੇ ਆਪਾਂ ਉਹਨਾਂ ਦੇ ਉਹਦੇ ਵਿੱਚ ਆਪਾਂ ਦਖਲਅੰਦਾਜ਼ੀ ਦੇਣੀ ਸ਼ੁਰੂ ਕਰ ਦਿੰਦੇ ਹਾਂ ਕਿ ਤੇਰੇ ਕੋਲ, ਮੈਂ ਇਸ ਪਿੰਡਾਂ ਦੇ ਵਿੱਚ, ਕਈ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਵੇਖੀਆਂ ਨੇ, ਜੇ ਕਿਤੇ ਗ੍ਰੰਥੀ ਸਿੰਘ ਕੋਈ ਮੋਟਰਸਾਈਕਲ ਲੈ ਆਵੇ ਨਾ, ਨਵਾਂ ਮੋਟਰਸਾਈਕਲ ਲੈ ਆਵੇ, ਤੇ ਸਾਡੇ ਵੱਲੋਂ ਇਹ ਕਿਹਾ ਜਾਂਦਾ ਕਿ ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆਏ? ਗ੍ਰੰਥੀ ਸਿੰਘ ਕੋਈ ਨਵਾਂ ਮੋਟਰਸਾਈਕਲ ਲੈ ਲਵੇ ਜਾਂ ਗੱਡੀ ਲੈ ਲਵੇ ਨਾ ਕਿਤੇ, ਤੇ ਸਾਡੇ ਮਨ ਦੇ ਵਿੱਚ ਇਹ ਸਵਾਲ ਪੈਦਾ ਹੋ ਜਾਂਦਾ ਹੈ ਕਿ ਇਹਦੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਜੇ ਉਹ ਸਾਡੀਆਂ ਅਰਦਾਸਾਂ ਕਰਕੇ, ਸਾਡੀਆਂ ਅਰਦਾਸਾਂ ਕਰਕੇ ਉਹ ਸਾਡੇ ਬੱਚਿਆਂ ਨੂੰ ਬਾਹਰ ਪਹੁੰਚਾ ਸਕਦਾ ਹੈ, ਤੇ ਕੀ ਉਹਦੀ ਅਰਦਾਸ ਪੂਰੀ ਨਹੀਂ ਹੋ ਸਕਦੀ? ਉਹ ਵੀ ਆਪਣੀ ਅਰਦਾਸ ਕਰਕੇ ਆਪਣੇ ਜਿਹੜੇ ਆ ਕਾਰਜ ਸਫਲ ਕਰਵਾ ਸਕਦਾ ਹੈ ਗੁਰੂ ਸਾਹਿਬ ਦੇ ਕੋਲ। ਜੇ ਉਹ ਸਾਡੇ ਕਾਰਜ ਸਫਲ ਕਰਵਾ ਸਕਦਾ ਹੈ ਨਾ, ਉਹਦੇ ਕਾਰਜ ਵੀ ਜਿਹੜੇ ਗੁਰੂ ਸਾਹਿਬ ਜੀ ਨੇ ਸਫਲ ਕਰਨੇ। ਇੱਕ ਨਾ ਸਾਡੇ ਇਲਾਕੇ ਦੇ ਵਿੱਚ ਇੱਕ ਗੁਰਦੁਆਰਾ ਸੀ, ਉੱਥੇ ਇੱਕ ਗ੍ਰੰਥੀ ਸਿੰਘ ਸੀ। ਗ੍ਰੰਥੀ ਸਿੰਘ ਸੀ, ਗੁਰਦੁਆਰਾ ਵਧੀਆ ਸੀ, ਆਮਦਨ ਬਹੁਤ ਸੀ। ਉੱਥੇ ਗ੍ਰੰਥੀ ਸਿੰਘ ਨੇ ਨਾ ਸਾਲ ਸੇਵਾ, 2 ਕੁ ਸਾਲ ਸੇਵਾ ਕੀਤੀ ਤੇ ਉਹਨੇ ਆਪਣਾ ਨਾ ਘਰ ਬਣਾਉਣਾ ਸ਼ੁਰੂ ਕਰ ਦਿੱਤਾ। ਜਦੋਂ ਕਮੇਟੀ ਨੂੰ ਪਤਾ ਲੱਗਾ ਨਾ ਕਿ ਇਹਨੇ ਹੁਣ ਆਪਣਾ ਘਰ ਬਣਾਉਣਾ ਸ਼ੁਰੂ ਕਰ ਦਿੱਤਾ ਹੈ, ਉਦੋਂ ਕਮੇਟੀ ਨੇ ਗ੍ਰੰਥੀ ਕੋਲੋਂ ਹਿਸਾਬ ਲੈਣਾ ਸ਼ੁਰੂ ਕਰ ਦਿੱਤਾ ਕਿ ਸਾਨੂੰ ਹਿਸਾਬ ਦਿਆ ਕਰ ਹਰ ਮਹੀਨੇ, ਕਿਉਂਕਿ ਸਾਡੇ ਉਧਰ ਜ਼ਿਆਦਾਤਰ ਗੁਰਦੁਆਰੇ ਜਿਹੜੇ ਆ ਨਾ, ਉਹ ਗ੍ਰੰਥੀਆਂ ਦੇ ਅੰਡਰ ਹੀ ਹੁੰਦੇ ਆ, ਕਿਉਂਕਿ ਗੋਲਕ ਵੀ ਜਿਹੜੀ ਉਹ ਗ੍ਰੰਥੀ ਦੇ ਅੰਡਰ ਹੁੰਦੀ ਹੈ। ਸਾਡੇ ਜਿਹੜੇ ਮਾਝੇ ਏਰੀਏ ਦੇ ਵਿੱਚ ਜ਼ਿਆਦਾਤਰ ਗੁਰਦੁਆਰੇ ਇੱਦਾਂ ਹੀ ਹੁੰਦੇ ਆ ਕਿ ਉਹ ਤਨਖਾਹ ਨਹੀਂ ਹੁੰਦੀ, ਸਾਰਾ ਪ੍ਰਬੰਧ ਗ੍ਰੰਥੀ ਸਿੰਘ ਦੇ ਕੋਲੋਂ ਹੁੰਦੇ ਆ। ਤੇ ਜਦੋਂ ਉਹਨਾਂ ਵੇਖ ਲਿਆ ਨਾ ਕਿ ਗ੍ਰੰਥੀ ਸਿੰਘ ਆਪਣਾ ਘਰ ਪਾਉਣਾ ਸ਼ੁਰੂ ਕਰ ਦਿੱਤਾ ਹੈ, ਉਹਨੇ ਵੇਖ ਲਿਆ ਤੇ ਫਿਰ ਉਹਨਾਂ ਨੇ ਉਹਦੇ ਕੋਲ ਹਿਸਾਬ ਲੈਣਾ ਸ਼ੁਰੂ ਕਰ ਦਿੱਤਾ ਕਿ ਸਾਨੂੰ ਹਿਸਾਬ ਦੇ, ਸਾਨੂੰ ਹਰ ਮਹੀਨੇ ਹਿਸਾਬ ਦਿਆ ਕਰ, ਕਿੰਨਾ ਚੜ੍ਹਾਵਾ ਹੁੰਦਾ ਹੈ ਤੇ ਕਿੰਨੇ ਤੈਨੂੰ ਪੈਸੇ ਬਚਦੇ ਆ, ਸਾਨੂੰ ਸਾਰਾ ਹਿਸਾਬ ਦੇਣਾ ਸ਼ੁਰੂ ਕਰ ਦਿੱਤਾ। ਕਹਿੰਦੇ ਕਿ ਉਹ ਗ੍ਰੰਥੀ ਸਿੰਘ ਕਹਿੰਦਾ ਕਿ ਮੇਰੇ ਤੋਂ ਹੁਣ ਹਿਸਾਬ ਪੁੱਛਦੇ ਆ। ਫਿਰ ਉਹਨੇ ਔਖੇ ਹੋ ਕੇ ਤੇ ਉਹ ਗੁਰਦੁਆਰਾ ਸਾਹਿਬ ਜਿਹੜਾ ਸੀ ਨਾ, ਉਹਨੇ ਉਸੇ ਪਿੰਡ ਦੇ ਵਿੱਚ ਹੀ ਆਪਣਾ ਘਰ ਬਣਾਉਣਾ ਸ਼ੁਰੂ ਕੀਤਾ ਸੀ। ਫਿਰ ਉਹਨੂੰ ਮਜਬੂਰੀ ਕਾਰਨ ਉਹ ਜਿਹੜਾ ਗੁਰਦੁਆਰਾ ਸਾਹਿਬ ਛੱਡਣਾ ਪਿਆ, ਕਿਉਂਕਿ ਉਹਦੇ ਤੇ ਕਮੇਟੀ ਨੇ ਉੱਤੇ ਪ੍ਰੈਸ਼ਰ ਇੰਨਾ ਪਾ ਦਿੱਤਾ ਸੀ।
ਸੋ ਆਪਾਂ ਗ੍ਰੰਥੀ ਸਿੰਘਾਂ ਦਾ ਜਿਹੜਾ ਹੈ ਨਾ, ਉਹਨਾਂ ਦੀਆਂ ਆਪਾਂ ਜ਼ਰੂਰਤਾਂ ਵੇਖਿਆ ਕਰੀਏ। ਜਿਵੇਂ ਆਪਣੇ ਅਰਦਾਸਾਂ ਪੂਰੀਆਂ ਕਰਦਾ ਹੈ ਨਾ, ਜਿਵੇਂ ਗ੍ਰੰਥੀ ਸਿੰਘ ਆਪਣੀ ਅਰਦਾਸ ਕਰਦਾ ਹੈ ਤੇ ਉਹ ਆਪਣੇ ਬੱਚਿਆਂ ਨੂੰ ਇੱਥੋਂ ਕਿੰਨੀ ਦੂਰ ਤੱਕ ਪਹੁੰਚਾ ਦਿੰਦਾ ਹੈ ਅਰਦਾਸ ਕਰਕੇ, ਉਸੇ ਤਰ੍ਹਾਂ ਹੀ ਆਪਾਂ ਗ੍ਰੰਥੀ ਸਿੰਘਾਂ ਦੇ ਵਾਸਤੇ ਵੀ ਆਪਾਂ ਉਹਨਾਂ ਦੀਆਂ ਜ਼ਰੂਰਤਾਂ ਵੇਖਿਆ ਕਰੀਏ ਕਿ ਉਹਨਾਂ ਨੂੰ ਇਸ ਸਮੇਂ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਦੀਆਂ ਜ਼ਰੂਰਤਾਂ ਵੀ ਆਪਾਂ ਪੂਰੀਆਂ ਕਰਿਆ ਕਰੀਏ। ਤੇ ਇੱਕ ਆਪਾਂ ਰਹਿਤ ਮਰਿਆਦਾ ਜਿਹੜੀ ਹੈ ਨਾ, ਉਸ ਨੂੰ ਆਪਾਂ ਵਾਚਣਾ ਜ਼ਰੂਰ ਕਰੀਏ, ਕਿਉਂਕਿ ਉਹ ਰਹਿਤ ਮਰਿਆਦਾ ਜਿਹੜੀ ਹੈ ਨਾ, ਕਿਸੇ ਵੀ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਦੇ ਵਿੱਚੋਂ ਜਾ ਕੇ ਤੁਸੀਂ ਰਹਿਤ ਮਰਿਆਦਾ ਲੈ ਸਕਦੇ ਹੋ, ਬਿਲਕੁਲ ਫ੍ਰੀ ਹੈ ਤੇ ਕੋਈ ਐਡੀ ਵੱਡੀ ਕਿਤਾਬ ਵੀ ਨਹੀਂ ਹੈ, ਸਿਰਫ ਉਹਦੇ 30-32 ਪੇਜ ਆ। ਉਹਨੂੰ ਆਪਾਂ ਪੜ੍ਹ ਕੇ ਤੇ ਵਾਚਣਾ ਸ਼ੁਰੂ ਕਰੀਏ ਤੇ ਉਹਨੂੰ ਆਪਣੇ ਜੀਵਨ ਦੇ ਵਿੱਚ ਅਪਣਾਈਏ, ਉਹ ਜਿਹੜੀ ਰਹਿਤ ਮਰਿਆਦਾ ਹੈ। ਇੱਕ ਮੈਂ ਹੋਰ ਬੇਨਤੀ ਕਰਾਂ ਹੁਣ।